मानसा दलित कांड में परिवार बेटे का पोस्टमार्टम नहीं करवा रहा है। परिवार मानसा सिविल हॉस्पिटल में धरने पर बैठा है। उनके माता करमजीत कौर हमारे साथ हैं, सुखचैन सिंह पाली जिनका मर्डर हुआ है। ਮਾਤਾ ਜੀ, ਇਹ ਗੱਲ ਤੁਹਾਨੂੰ ਕਦੋਂ ਪਤਾ ਲੱਗੀ ਸੀਗੀ?
ਸੱਤ ਵਜੇ ਘੇਰਿਆ ਗਿਆ ਜੀ, ਸੱਤ ਵਜੇ ਗੱਡੀ ਚੋਂ ਕੱਢ ਲਿਆ। ਸਾਨੂੰ ਅੱਠ ਵਜੇ ਪਤਾ ਲੱਗ ਗਿਆ ਸੀ ਵੀ ਲੈ ਗਏ ਚੱਕ ਕੇ। ਅਸੀਂ ਭਾਲਣ ਲੱਗ ਗਏ, ਸਾਡੇ ਮੁੰਡੇ ਸਾਰੇ ਭਾਲਣ ਲੱਗ ਗਏ। ਸਾਨੂੰ ਐ ਨਹੀਂ ਪਤਾ ਲੱਗਿਆ ਕਿੱਧਰ ਲੈ ਗਏ। ਘਰਾਂ ਦੇ ਵਿੱਚ ਦੀ ਦੂਜਾ ਘਰ ਉਹਦੇ ਚਾਚੇ ਦਾ ਦੂਜਾ ਤੀਜਾ ਟੱਪ ਕੇ ਉਹ ਖੇਤਾਂ 'ਚ ਲੈ ਗਏ। ਉਹਨਾਂ ਨੇ ਨਿੱਕਾ ਨਿੱਕਾ ਕਰਕੇ ਵੱਢਤਾ। ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕਰਤਾ, ਸਾਡੀ ਕੋਈ ਬਾਹ ਨਾ ਚੱਲੀ। ਭੱਜ ਭੁੱਜ ਕੇ ਮੁੰਡਿਆਂ ਨੇ, ਪੁਲਿਸ ਵਾਲੇ ਦਸ ਵਜੇ ਆਏ, ਅੱਠ ਵਜੇ ਦਾ ਹਮਲਾ ਹੋਇਆਗਾ। ਦਸ ਵਜੇ ਆਏ, ਦੋ ਬੰਦੇ ਆਏ। ਅਸੀਂ ਕਿਹਾ ਜੀ ਬਾਹਰ ਖਲਾਓ, ਅਸੀਂ ਆਪਦਾ ਬੱਚਾ ਦੇਖਣਾ। ਦਾ ਪਿਓ ਬਹੁਤ ਬਿਲਕਿਆ ਜੀ, ਮੇਰੇ ਬੱਚੇ ਨੂੰ ਮਾਰਨਾ ਦਿੱਤਾ ਹੋਏ, ਬਾਹਰ ਖਲਾਓ। ਅਸੀਂ ਨਹੀਂ ਕਹਿੰਦਾ ਖਲਾ ਸਕਦੇ, ਕਹਿੰਦਾ ਬੰਦੇ ਅੰਦਰ ਹੁਣ ਸਾਨੂੰ ਮਾਰ ਦੇਣਗੇ। ਆਪ ਦੇਖ ਕੇ ਮਰੇ ਪਏ ਨੂੰ ਮੁੰਡੇ ਨੂੰ ਦੂਜੀ ਹੋਰ ਪੁਲਿਸ ਸੱਦ ਲਈ। ਹੋਰ ਪੁਲਿਸ ਵਾਲੇ ਨੇ ਕਿਹਾ ਵੀ ਬੰਦਾ ਸਿਆਣ ਲਓ ਸੋਡਾ। ਮੈਂ ਤੇ ਪਾਲੀ ਦਾ ਪਾਪਾ ਵਗ ਗਏ। ਅਸੀਂ ਅੰਗ ਅੰਗ ਟੋਲਿਆ ਉਹਦਾ। ਪੁਲਿਸ ਵਾਲੇ ਨੇ ਨਾ ਲਵੇ ਲੱਗੇ ਨੇ, ਨਾ ਸਾਡੀ ਗੱਲ ਸੁਣੀ ਆ, ਨਾ ਪੁਲਿਸ ਵਾਲਿਆਂ ਨੇ ਸਾਨੂੰ ਕੋਈ ਹਲਤ ਕਾ ਹੱਲ ਕੀਤਾ
ਇਹ ਗੱਲ ਕੀ ਹੋਈ ਸੀ? ਕਿ ਕੋਈ ਗੱਲ ਪਤਾ ਸੀ ਤੁਹਾਨੂੰ? ਆਪਸ 'ਚ ਕੋਈ ਲੜਾਈ ਹੋਈ ਸੀ ਸ਼ਰਾਬ ਦੇ ਕਹਿੰਦੇ ਕਾਰੋਬਾਰ ਦੀ ਜਾਂ ਨਜਾਇਜ਼?
ਜੀ। ਮੇਰਾ ਹਾਂਜੀ, ਉਹ ਸ਼ਰਾਬ ਵੇਚਦੇ ਸੀ। ਮੇਰਾ ਮੁੰਡਾ ਠੇਕੇਦਾਰਾਂ ਦੀ ਗੱਡੀ ਤੇ ਲੱਗਿਆ ਹੋਇਆ ਸੀਗਾ, ਤਨਖਾਹ ਤੇ ਲੱਗਿਆ ਹੋਇਆ ਸੀ। ਉਹ ਵੈਸੇ ਮੁੰਡੇ ਤੇ ਸ਼ੱਕ ਕਰਨ ਲੱਗ ਗਏ ਵੀ ਸਾਡੀ ਸ਼ਰਾਬ ਫੜਾਉਣਾ। ਉਹ ਸ਼ਰਾਬ ਵੇਚਦੇ ਸੀ ਠੇਕੇਦਾਰਾਂ ਨਾਲ ਰਲ ਕੇ। ਉਹ ਮੁੰਡੇ ਨੂੰ ਬਸ ਜਿੱਥੇ ਬਾਹਰ ਲੈ ਕੇ ਜਾਂਦਾ ਗੱਡੀ, ਉੱਥੇ ਹੀ ਘੇਰਦੇ ਸੀ, ਉੱਥੇ ਹੀ ਘੇਰਦੇ ਸੀ। ਇੱਕ ਵਾਰ ਜੀ ਮੇਰੇ ਨੂੰਹ ਦੇ ਟੀਕਾ ਲਵਾਉਣ ਗਏ ਛੋਟੇ ਨੰਗਲ, ਉਹਦੇ ਵੀ ਵਗ ਗਏ ਸੀ ਮਗਰ ਸਾਡੇ ਘੇਰਨ। ਬੁੜੀਆਂ ਹੁੰਦੀਆਂ ਨਾਲ ਫਿਰ ਵੀ ਘੇਰਦੇ। ਉਹ ਕਹਿ ਦਿੰਦੇ ਸੀ, ਉਹਦੇ ਡੈਡੀ ਨੂੰ ਪੂਰੇ ਧਮਕੀਆਂ ਦਿੱਤੀਆਂ, ਕਹਿੰਦੇ ਤੇਰੇ ਬੇਟੇ ਨੂੰ ਅਸੀਂ ਮਾਰਾਂਗੇ, ਮਾਰ ਕੇ ਉਹਦਾ ਅੰਗ ਵੀ ਨਹੀਂ ਦਿੰਦੇ ਇੱਕ। ਸਾਨੂੰ ਤਾਂ ਉਹ ਵੀ ਅੱਜ ਦੱਸਦਾ, ਸਾਨੂੰ ਬਾਹਰ ਚ ਫੋਨਾਂ ਤੇ ਪਤਾ ਲੱਗਦਾ ਸੀ, ਉਹ ਕਹਿੰਦੇ ਹੁੰਦੇ ਸੀਗੇ।
ਪੁਲਿਸ ਕੋਲੇ ਪਹਿਲਾਂ ਕੰਪਲੇਂਟ ਕੀਤੀ ਸੀ ਤੁਸੀਂ? ਜਦੋਂ ਇਸ ਤਰ੍ਹਾਂ ਦੀ ਗੱਲ ਪਤਾ ਲੱਗਦੀ ਸੀ, ਪੁਲਿਸ ਨੂੰ ਦੱਸਿਆ ਸੀ ਪਹਿਲਾਂ?
ਪਹਿਲਾਂ ਇੰਨਾ ਹੈ ਨਹੀਂ ਸੀ ਝਗੜਾ ਜੀ, ਸਾਨੂੰ ਐ ਨਹੀਂ ਸੀ ਵੀ ਤੂੰ ਮੈਂ ਮਾੜੀ ਮੋਟੀ ਦਾਰੂ ਪਿੱਛੇ ਹੁੰਦੀ ਆ ਵੀ ਕੋਈ ਵੱਡੀ ਬਹਿਸ ਨਹੀਂ ਗੀ। ਸਾਨੂੰ ਐ ਨਹੀਂ ਸੀ ਪਤਾ ਵੀ ਜੇ ਮੁੰਡੇ ਨੂੰ ਫੜ ਲਿਆ ਸੱਟ ਫੇਟ ਹੀ ਮਾਰਨਗੇ, ਵੀ ਇਸ ਤਰ੍ਹਾਂ ਨਹੀਂ ਕਰਨਾਗਾ। ਸਾਨੂੰ ਐ ਨਹੀਂ ਸੀ ਵੱਡੇ ਪਤਾ।
ਇੱਕ ਜਿਹੜੀ ਇਹ ਗੱਲ ਕਹੀ ਜਾ ਰਹੀ ਕਿ ਨਿਰੰਜਨ ਸਿੰਘ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਡਰਾਈਵਰ ਨੇ, ਤੁਹਾਨੂੰ ਲੱਗਦਾ ਉਹਦੇ ਕਰਕੇ ਇਹ ਗੱਲ ਹੋਈ ਹੈਗੀ? ਉਹ
ਹਾਂਜੀ, ਸਾਨੂੰ ਪੱਕਾ ਸ਼ੱਕ ਆ, ਪੱਕਾ ਹੋ ਸਕਦੀ ਹੈ। ਬੰਦੇ ਸਾਰੇ ਬਾਦਲ ਦੇ ਨੇਗੇ, ਭੂੰਦੜ ਦੇ, ਉਹ ਪੂਰੇ ਭੂੰਦੜ ਦੇ ਪੱਖ 'ਚ ਬੰਦੇ ਨੇ। ਭੂੰਦੜ ਦੇ ਸ਼ਰੇਆਮ ਸਿਰ ਤੇ ਦਾਰੂ ਵੇਚਦੇ ਨੇਗੇ, ਜਿਹੜੇ ਬੰਦਿਆਂ ਨੇ ਮੇਰਾ ਬੱਚਾ ਬੇਟਾ ਮਾਰਤਾ। ਭੂੰਦੜ ਦਾ ਕਰਕੇ ਉਹ ਬੱਚੇ, ਉਹ ਬਾਦਲ ਦਾ ਕਰਕੇ ਹਜੇ ਤੱਕ ਵੀ ਉਹ ਪੁਲਿਸ ਵਾਲੇ ਉਹਨਾਂ ਨੂੰ ਫੜ ਨਹੀਂ ਸਕੇ
ਕੋਈ ਅਕਾਲੀ ਦਲ ਬਾਦਲ ਦਾ ਕੋਈ ਬੰਦਾ ਆਇਆ ਤੁਹਾਡੇ ਕੋਲ, ਕੋਈ ਲੀਡਰ ਆਇਆ?
ਜੀ। ਉਹ ਜਿਹੜਾ ਸਰਪੰਚ ਆ ਅਕਾਲੀ ਦਲ ਹੀ ਹੈਗਾ, ਉਹਦੇ ਦੋ ਭਤੀਜੇ ਨੇ ਕਤਲ ਦੇ ਵਿੱਚ ਮਾਰਨ 'ਚ।
ਤੁਹਾਨੂੰ ਲੱਗਦਾ ਇਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀ
ਸਾਨੂੰ ਪੱਕਾ ਹੀ ਸ਼ੱਕ ਆ ਜੀ, ਪਿੱਛੇ ਹੈਗੇ ਨੇ ਉਹ ਬਾਦਲ ਦੇ ਬੰਦੇ ਹੈਗੇ ਨੇ ਪਿੱਛੇ। ਸਾਨੂੰ ਕਿਤੇ ਨਾ ਕਿਤੇ ਸਾਨੂੰ ਪੱਕਾ ਹੀ ਸ਼ੱਕ ਆ, ਸਾਰੇ ਬੰਦੇ ਉਹ ਪਾਰਟੀ ਸਾਰੀ ਬਾਦਲ ਦੀ ਹੈ ਜਿਨ੍ਹਾਂ ਨੇ ਮੇਰਾ ਬੇਟਾ ਮਾਰਤਾ।
ਬਾਦਲ ਸਰਕਾਰ ਦੀ ਸ਼ਹਿ ਮਿਲੀ ਹੋਈ ਉਹਨਾਂ ਨੂੰ?
ਹਾਂਜੀ ਹਾਂਜੀ।
ਹਾਂ,
ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ? ਤੁਹਾਨੂੰ ਕੀ ਲੱਗਦਾ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ?
ਅਸੀਂ ਤਾਂ ਇਸੇ ਕਰਕੇ ਕਹਿੰਦੇ ਆ ਜੀ ਵੀ ਉਸ ਸਾਰਾ ਕੰਮ ਹੀ ਉਹਨਾਂ ਦਾ ਗਾ, ਉਹਨਾਂ ਦੀ ਪ- ਸਰਕਾਰ ਹੈਗੀ, ਸਾਡਾ ਗਰੀਬਾਂ ਦਾ ਕੋਈ ਹੈ ਨਹੀਂਗਾ। ਸਾਡੀ ਅੱਜ ਤੱਕ ਗੱਲ ਨਹੀਂ ਸੁਣਦੇਗੇ। ਹਜੇ ਉਹਨਾਂ ਨੇ ਫੋਨ ਤੇ ਅੱਜ ਇਹ ਗੱਲ ਕਹਿਤੀ ਜੀ, ਕਹਿੰਦੇ ਇੱਕ ਬੰਦਾ ਹੋਰ ਮਾਰ ਕੇ ਫਿਰ ਪੇਸ਼ ਹੋਵਾਂਗੇ। ਉਹਨਾਂ ਨੇ ਇਹ ਗੱਲ ਕਹਿਤੀ।
ਕਿਹਨੂੰ ਕਹੀ ਹੈਗੀ?
ਉਹ ਬੰਦਿਆਂ ਨੂੰ ਪਤਾ ਹੈਗਾ ਜੀ, ਵਗ ਗਏ, ਉਹਨਾਂ ਨੂੰ ਪਤਾ ਕਰ ਲਿਓ। ਸਾਡੇ ਕੋਲ ਦੱਸਿਆ ਸੀ ਤੜਕੇ ਬੁੜੀਆਂ ਕੋਲੇ ਵੀ ਉਹ ਐਂ ਕਹਿੰਦੇ ਨੇ ਤੀਹ ਬੰਦੇ ਉਹ ਇਕੱਠੇ ਨੇ, ਕਹਿੰਦੇ ਵੀ ਕਿਸੇ ਕੋਲ ਜਿਹਦੇ ਕੋਲ ਫੋਨ ਕਰਿਆਗਾ ਵੀ ਅਸੀਂ ਇੱਕ ਬੰਦਾ ਹੋਰ ਮਾਰ ਕੇ ਫਿਰ ਪੇਸ਼ ਹੋਵਾਂਗੇ, ਓਨਾ ਚਿਰ ਹੁੰਦੇ ਨਹੀਂਗੇ। ਅਸੀਂ ਜੀ ਅੱਜ ਸਾਰਾ ਪਰਿਵਾਰ ਆ ਗਏ, ਸਾਡੇ ਵੀ ਘਰੇ ਕੋਈ ਨਹੀਂ ਸੀ ਹੈਗਾ ਵੀ ਫਿਰ ਅਸੀਂ ਵੀ ਬੰਦੇ ਸਾਡੇ ਵੀ ਕਿਹਾ ਵੀ ਦੋ ਬੰਦੇ ਰਹੋ ਪੁਲਿਸ ਦੇ, ਕਿਤੇ ਕਿਸੇ ਦੇ ਰਿਸ਼ਤੇਦਾਰ ਦੇ ਸੱਟ ਮਾਰ ਜਾਣ।
ਤੁਹਾਨੂੰ ਲੱਗਦਾ ਇਹ ਤਰਾਸਦੀ ਹੈ ਕਿ ਤੁਸੀਂ ਦਲਿਤ ਹੋ ਤੇ ਉਹ ਧਨਾੜ ਜੱਟ ਨੇਗੇ?
ਹਾਂਜੀ, ਉਹ ਪੈਸੇ ਵਾਲੇ ਜੱਟ ਨੇਗੇ, ਉਹ ਪੈਸੇ ਵਾਲੇ, ਉਹਨਾਂ ਨੇ ਪੈਸਾ ਦੇ ਕੇ ਫੇਰ ਕੰਮ ਕੀਤਾ ਪੰਜ ਲੱਖ ਰੁਪਈਆ ਸਾਨੂੰ ਹੈਗਾ ਆ ਪੱਕਾ ਵੀ ਗਰੀਬਾਂ ਦਾ ਮੁੰਡਾ ਫੇਰ ਮਾਰਿਆ, ਵੀ ਇਹਨਾਂ ਕੋਲ ਕਿਹੜਾ ਪੈਸਾ ਹੈਗਾ, ਕੁਛ ਨਹੀਂ ਕਰ ਸਕਦੇਗੇ, ਇਸੇ ਕਰਕੇ ਮਾਰਤਾ ਮੁੰਡਾ ਮੇਰਾ।
ਤੁਹਾਨੂੰ ਲਾਸਟ ਵਾਰ ਕਦੋਂ ਮਿਲਿਆ ਸੀਗਾ? ਲਾਸਟ ਵਾਰ ਤੁਹਾਡੀ ਕੀ ਗੱਲ ਹੋਈ ਸੀ ਉਹਦੇ ਨਾਲ?
ਮੁੰਡੇ ਨਾਲ? ਮੁੰਡਾ ਜੀ ਤਿੰਨ ਕੁ ਵਜੇ ਗਿਆ ਸੀਗਾ, ਤਿੰਨ ਵਜੇ ਉਹਦੇ ਕੰਮ ਧੰਦੇ ਜਾਂਦਾ ਹੋਊਗਾ, ਆਥਣੇ ਸੱਤ ਵਜੇ ਆਇਆਗਾ। ਜਦੋਂ ਆ ਕੇ ਜਦੋਂ ਉਧਰੋਂ ਸਾਨੂੰ ਉਹਦੇ ਚਾਚੇ ਦਾ ਘਰ ਹੈਗਾ, ਉਹਨਾਂ ਨੇ ਬੁਲਾ ਲਿਆ ਵੀ ਉੱਥੇ ਗੱਡੀ ਖੜੀ ਆ, ਅਸੀਂ ਵਗ ਗਏ। ਜਦੋਂ ਅਸੀਂ ਗਏ ਸਾਡੇ ਜਾਂਦਿਆਂ ਨੂੰ ਤਾਂ ਸੱਤ ਵਜੇ ਦੀ ਗੱਲ ਆ, ਸਾਡੇ ਜਾਂਦਿਆਂ ਨੂੰ ਤਾਂ ਗੱਡੀ ਉਹ ਜਿਹੜਾ ਦੂਜਾ ਮੁੰਡਾ ਸੀ ਲੈ ਕੇ ਆ ਗਿਆ। ਸਾਨੂੰ ਤਾਂ ਕਹਿਣ ਲੱਗ ਗਏ ਵੀ ਪਾਲੀ ਹੈ ਨਹੀਂਗਾ, ਵੀ ਲੈ ਗਏ ਖਿੱਚ ਕੇ, ਉਹ ਬੰਦੇ ਵਾਲੇ ਸੀਗੇ। ਸਾਨੂੰ ਇਹ ਨਹੀਂ ਪਤਾ ਲੱਗਿਆ, ਲਾਈਟਾਂ ਬੰਦ ਕਰਤੀਆਂ, ਗੇਟ ਲਾ ਲਿਆ ਉਹਨਾਂ ਨੇ, ਕੰਧਾਂ ਬਹੁਤ ਉੱਚੀਆਂ ਉਹਨਾਂ ਦੀਆਂ, ਬਹੁਤ ਸਤਾ ਸੀ ਉੱਚਾ, ਕਿਸੇ ਪਾਸੇ ਦੀ ਜਗ੍ਹਾ ਨਹੀਂ ਸੀ ਲੰਘਣ ਨੂੰ, ਵੀ ਕਿਸੇ ਪਾਸੇ ਅਸੀਂ ਉਹਨਾਂ ਦੇ ਘਰੇ ਵੀ ਨਹੀਂ ਵੜ ਸਕੇ। ਸਾਨੂੰ ਤਾਂ ਹੀ ਰਹਿ ਗਿਆ ਵੀ ਘਰੇ ਹੋਊਗਾ। ਉਹਨਾਂ ਨੇ ਦੋ ਘਰਾਂ ਦੇ ਤਿੰਨ ਘਰਾਂ ਦੇ ਵਿੱਚ ਦੀ ਟਪਾ ਕੇ ਨਿਆਈਆਂ ਚ ਲਿਜਾ ਕੇ ਮਾਰ ਕੇ ਨਿੱਕਾ ਨਿੱਕਾ ਕਰਕੇ ਫੇਰ ਪੱਲੀਆਂ 'ਚ ਪਾ ਕੇ ਲਿਆ ਕੇ ਸਿੱਟਿਆ ਗਾ ਘਰੇ ਆਪਦੇ।
ਮਾਂ ਨੂੰ ਪੁੱਤ ਦਾ ਫਿਕਰ ਹੁੰਦਾ, ਤੁਸੀਂ ਕਿਹਾ ਨਹੀਂ ਸੀਗਾ ਕਿ ਜੇ ਐਂ ਲੜਾਈਆਂ ਹੋ ਰਹੀਆਂ ਨੇ ਇਹ ਕੰਮ ਛੱਡ ਦੇ ਜਾਂ ਇਹ ਗੱਲ ਨਾ ਕਰ?
ਹਾਂ, ਉਹਨੇ ਕੰਮ ਛੱਡਤਾ ਸੀ ਜੀ। ਮੈਂ ਉਹਨੂੰ ਕਹਿੰਦੀ ਸੀਗੀ ਵੀ ਜੇ ਤੈਨੂੰ ਕੁਝ ਹੋ ਗਿਆ ਵੀ ਸਾਨੂੰ ਰਹਿਣ ਨਹੀਂ ਦੇਣਾਗਾ ਪਾਲੀ, ਮੈਂ ਮਰ ਜੂੰਗੀ। ਮਾਂ ਮੈਨੂੰ ਕਹਿਣ ਦਾ ਕੁਝ ਨਹੀਂ ਹੁੰਦਾਗਾ। ਉਹ ਜਿਹੜਾ ਨਾਲ ਸੀ ਮੁੰਡਾ, ਉਹਨੇ ਉਹਦਾ ਖਹਿੜਾ ਨਹੀਂ ਛੱਡਿਆ ਹੈਗਾ। ਮੈਂ ਕਹਿ ਦਿੰਦੀ ਸੀਗੀ ਵੀ ਚੱਲ ਤੁਸੀਂ ਨਾ ਜਾਇਆ ਕਰੋ, ਸ਼ੱਕ ਕਰਦੇ ਨੇ ਤੁਹਾਡੇ ਤੇ, ਨਾ ਹਟ ਗਏ ਸੀਗੇ ਜੀ ਠੇਕੇਦਾਰਾਂ ਨੂੰ ਤਾਂ ਵੀ ਸਾਨੂੰ ਤਾਂ ਹੀ ਨਹੀਂ ਪਤਾ ਲੱਗਿਆ ਵੀ ਇਹ ਕਾਰਨ ਕੀ ਬਣ ਗਿਆ। ਸਾਨੂੰ ਐ ਹੈ ਨਹੀਂ ਸੀਗਾ ਵੀ ਜੇ ਸਾਡੇ ਐਡੇ ਪਰਿਵਾਰ ਦਾ ਚਾਲੀ ਘਰਾਂ ਦਾ ਮੁੰਡਾ ਸੀਗਾ ਵੀ ਸਾਡੇ ਮੁੰਡੇ ਨੂੰ ਐ ਮਾਰ ਨਹੀਂ ਸਕਦੇਗੇ, ਸਾਨੂੰ ਐ ਸੀਗਾ।